ਪ੍ਰੀਮੀਅਰ Doug Ford ਦਾ ਕਹਿਣਾ ਹੈ ਕਿ ਉਹ ਹਾਈਵੇ 401 ਦੇ ਹੇਠਾਂ ਕਾਰਾਂ ਅਤੇ ਟ੍ਰਾਂਜ਼ਿਟ ਲਈ ਇੱਕ ਟਨਲ ਬਣਾਉਣਾ ਚਾਹੁੰਦੇ ਨੇ, ਜੋ ਕਿ Brampton ਅਤੇ ਸਕਾਰਬ੍ਰੋ ਤੱਕ ਜਾਏਗੀ। ਇੱਕ ਪ੍ਰੈਸ ਕਾਨਫਰੰਸ 'ਚ ਵਧਦੇ ਗ੍ਰਿਡਲੌਕ ਅਤੇ ਸਟੇਟ ਹਾਈਵੇ ਦੇ ਵਿਸਤਾਰ ਲਈ ਘੱਟ ਜਗ੍ਹਾ ਦਾ ਹਵਾਲਾ ਦਿੰਦੇ ਹੋਏ ਫੋਰਡ ਦੇ ਵੱਲੋਂ ਇਹ ਗੱਲ ਕੀਤੀ ਗਈ ਹੈ।
By 2051, travel times on Highway 401 will double, adding 90 more minutes to commutes. And in just a decade, every 400 series highway in the region, including the 407, will be at capacity. Drivers in Toronto area already spend 98 hours every year stuck in rush hour traffic when they'd rather be home with their family, spending time with friends and loved ones. Gridlock <coughs> also costs our economy in the GTHA alone. Lost productivity because of congestion cost the economy is $11 billion we lose each and every single year. If we don't act now to add extra highway capacity beyond what we're already building and planning, the number of hours lost to traffic will more than triple by 2051. And we can't just sit by and let this happen. We need to keep building. That's why today I'm announcing that our government is exploring the feasibility of a tunnel under the Highway 401. This tunnel would serve as a new expressway for both cars and transit, from Brampton and Mississauga in the west to Markham and Scarborough in the east, connecting with major roads and highways along the way. This tunnel and expressway will cut gridlock, support economic growth, and help get people moving faster. And of course, as we promised before, as we put in black and white in legislation, our government won't allow any new tolls on this or any other highway.
Canada ਭਰ ਦੇ ਵਿੱਚ ਹੈਲਥ ਕੇਅਰ ਸੰਕਟ ਇੱਕ ਵੱਡਾ ਮੁੱਦਾ ਬਣਿਆ ਹੋਇਆ ਹੈ। ਸਾਰੀਆਂ ਪ੍ਰੋਵਿੰਸਾਂ ਦੇ ਵਿੱਚ ਡਾਕਟਰਸ ਦੀ ਘਾਟ, ਐਮਰਜੈਂਸੀ ਅਤੇ ਪ੍ਰਾਇਮਰੀ ਕੇਅਰਸ ਦੇ ਵਿੱਚ ਵੇਟ ਟਾਈਮ ਕੈਨੇਡੀਅਨਸ ਦੇ ਲਈ ਵੱਡਾ ਮੁੱਦਾ ਬਣਿਆ ਹੋਇਆ ਹੈ। ਬੇਸ਼ੱਕ ਪਿਛਲੇ ਸਮੇਂ ਦੌਰਾਨ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਸੀ ਕਿ ਫੈਡਰਲ ਸਰਕਾਰ ਨੂੰ ਆਪਣਾ ਸ਼ੇਅਰ ਵਧਾਉਣਾ ਚਾਹੀਦਾ ਹੈ, ਪਰ ਫੈਡਰਲ ਸਰਕਾਰ ਵੱਲੋਂ ਵਧਾਏ ਗਏ ਸ਼ੇਅਰ ਤੋਂ ਬਾਅਦ ਵੀ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਹੈ। ਦੂਜੇ ਪਾਸੇ ਬਹੁਤ ਸਾਰੀਆਂ ਪ੍ਰੋਵਿੰਸਾਂ ਦੇ ਵਿੱਚ ਡਾਕਟਰਾਂ ਦੇ ਲਈ ਨਵੇਂ ਪੇਮੈਂਟ ਮੈਥਡ ਵੀ ਚਰਚਾ ਦੇ ਵਿੱਚ ਨੇ। ਅਲਬਰਟਾ ਦੀ ਹੈਲਥ ਮਿਨਿਸਟਰ ਐਂਡਰੀਆ ਲੌਗਰੇਂਜ਼ ਨੇ ਕਹਿਣਾ ਕਿ ਸੂਬੇ ਦੇ ਡਾਕਟਰਾਂ ਦੇ ਲਈ ਨਵਾਂ ਪੇਮੈਂਟ ਮੈਥਡ ਜਾਂ ਜੋ ਐਗਰੀਮੈਂਟ ਹੈ, ਉਸ ਬਾਰੇ ਹਾਲੇ ਬਹੁਤ ਕੁਝ ਕਰਨਾ ਬਾਕੀ ਹੈ। ਮਾਰਚ ਵਿੱਚ ਇਸ ਡੀਲ ਨੂੰ ਲੈ ਕੇ ਸਹਿਮਤੀ ਬਣੀ ਸੀ, ਉਸ ਬਾਰੇ ਵਿਚਾਰ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਡਾਕਟਰਾਂ ਦਾ ਮੁਆਵਜ਼ਾ ਪਿਛਲੇ ਸਾਲਾਂ 'ਚ ਤੇਜ਼ੀ ਦੇ ਨਾਲ ਵਧਿਆ ਹੈ। ਇਸ ਦਾ ਬਜਟ 6.7 ਬਿਲੀਅਨ ਡਾਲਰ ਤੱਕ ਜਾ ਸਕਦਾ ਹੈ। ਉਹਨਾਂ ਕਿਹਾ ਕਿ ਉਹ ਚਾਹੁੰਦੇ ਨੇ ਕਿ ਡਾਕਟਰਾਂ ਨੂੰ ਸਹੀ ਤਰ੍ਹਾਂ ਡੀਲ ਦਿੱਤੀ ਜਾਵੇ। ਹਾਲਾਂਕਿ ਅਲਬਰਟਾ ਡਾਕਟਰਾਂ ਦੀ ਨੁਮਾਇੰਦਗੀ ਕਰਨ ਵਾਲੇ ਗਰੁੱਪ ਦਾ ਕਹਿਣਾ ਹੈ ਕਿ ਸੂਬਾ ਸਰਕਾਰ ਨਵੀਂ ਡੀਲ ਤੋਂ ਬਚਣ ਦੀ ਤਿਆਰੀ ਕਰ ਰਹੀ ਹੈ, ਇਸ ਨਾਲ ਉਹ ਮਰੀਜ਼ਾਂ ਦੀ ਜ਼ਿੰਦਗੀ ਨੂੰ ਖਤਰੇ 'ਚ ਪਾ ਰਹੇ ਨੇ। ਹਾਲ ਹੀ ਵਿੱਚ ਹੋਏ ਇੱਕ ਸਰਵੇ 'ਚ ਸਾਹਮਣੇ ਆਇਆ ਸੀ ਕਿ 70% ਡਾਕਟਰ 2029 ਤੱਕ ਆਪਣੀ ਜੌਬ ਛੱਡਣ ਦੇ ਲਈ ਤਿਆਰ ਹੈ। ਉਹਨਾਂ ਨੂੰ ਘੱਟ ਤਨਖਾਹ 'ਚ ਵਧੇਰੇ ਕੰਮ ਕਰਨਾ ਪੈਂਦਾ, ਜਿਸ ਕਾਰਨ ਉਹ ਪ੍ਰੋਵਿੰਸ਼ੀਅਲ ਸਰਕਾਰ ਦੇ ਨਾਲ ਨਵੀਂ ਡੀਲ ਚਾਹੁੰਦੇ ਨੇ, ਜਿਸ ਵਿੱਚ ਉਹਨਾਂ ਦੇ ਕੰਮ ਦੇ ਵਰਕਲੋਡ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਤਨਖਾਹ ਦਿੱਤੀ ਜਾਵੇ। ਪਰ ਦੂਜੇ ਪਾਸੇ ਪ੍ਰੋਵਿੰਸ਼ੀਅਲ ਸਰਕਾਰ ਇਸ ਸੰਬੰਧੀ ਕੰਮ ਕਰਨ ਦੀ ਗੱਲ ਤਾਂ ਆਖ ਰਹੀ ਹੈ, ਪਰ ਨਾਲੋਂ ਨਾਲ ਇਹ ਵੀ ਕਹਿ ਰਹੀ ਹੈ ਕਿ ਇਸ ਨਾਲ ਖਰਚੇ 6.7 ਬਿਲੀਅਨ ਡਾਲਰ ਤੇ ਪੁੱਜ ਜਾਣਗੇ, ਜੋ ਕਿ ਰਕਮ ਕਾਫੀ ਵੱਡੀ ਬਣਦੀ ਹੈ। ਦੂਜੇ ਪਾਸੇ ਜੇਕਰ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕੀਤੀ ਜਾਵੇ ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਰਕਾਰ ਦੇ ਵੱਲੋਂ ਨਵੇਂ ਡਾਕਟਰਸ ਨੂੰ ਆਕਰਸ਼ਿਤ ਕਰਨ ਦੇ ਲਈ ਪਿਛਲੇ ਸਮੇਂ ਦੌਰਾਨ ਕਾਫੀ ਤਬਦੀਲੀਆਂ ਕੀਤੀਆਂ ਗਈਆਂ ਸੀ, ਜਿਸ ਵਿੱਚ ਫੈਮਿਲੀ ਫਿਜ਼ੀਸ਼ੀਅਨ ਦੇ ਲਈ ਪੇਮੈਂਟ ਮੈਥਡ ਪੂਰੀ ਤਰ੍ਹਾਂ ਬਦਲਿਆ ਗਿਆ, ਭਾਵ ਕਿ ਮਰੀਜ਼ਾਂ ਦੀ ਗਿਣਤੀ ਦੇ ਹਿਸਾਬ ਦੇ ਨਾਲ ਨਹੀਂ, ਮਰੀਜ਼ ਦੀ ਬਿਮਾਰੀ ਦੀ ਗੰਭੀਰਤਾ ਤੇ ਕਿੰਨਾ ਸਮਾਂ ਫੈਮਿਲੀ ਫਿਜ਼ੀਸ਼ੀਅਨ ਦੇ ਵੱਲੋਂ ਉਸ ਦੇ ਨਾਲ ਬਤੀਤ ਕੀਤਾ ਜਾਂਦਾ, ਉਸ ਦੇ ਆਧਾਰ ਤੇ ਇਹ ਪੇਮੈਂਟ ਦਿੱਤੀ ਜਾਂਦੀ ਸੀ। ਇਸ ਤੋਂ ਬਾਅਦ ਪ੍ਰੋਵਿੰਸ਼ੀਅਲ ਸਰਕਾਰ ਦਾ ਦਾਅਵਾ ਸੀ ਕਿ ਇੰਗਲੈਂਡ ਅਤੇ ਹੋਰ ਦੇਸ਼ਾਂ ਚੋਂ ਕਈ ਡਾਕਟਰ ਬ੍ਰਿਟਿਸ਼ ਕੋਲੰਬੀਆ 'ਚ ਆ ਕੇ ਪ੍ਰੈਕਟਿਸ ਕਰਨ ਦੇ ਇੱਛੁਕ ਨੇ। ਅਲਬਰਟਾ ਦੇ ਵਿੱਚ ਵੀ ਡਾਕਟਰ ਇਸ ਢੰਗ ਦੀਆਂ ਤਬਦੀਲੀਆਂ ਮੰਗਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।